ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਲਿਬਰਲ ਪਾਰਟੀ ਦੇ ਆਗੂ ਮਾਰਕ ਕਾਰਨੀ ਨੇ ਕੀਤਾ ਵਾਅਦਾ, ਬਜ਼ੁਰਗਾਂ ਲਈ ਕੀਤੇ ਅਹਿਮ ਐਲਾਨ। ਫੈਡਰਲ ਚੋਣਾਂ ਦੇ ਦੌਰਾਨ ਮਾਰਕ ਕਾਰਨੀ ਦੀ ਸੁਰੱਖਿਆ ਨਾਲ ਜੁੜਿਆ ਮੁੱਦਾ, ਚੀਨ ਨਾਲ ਜੁੜਿਆ ਇੱਕ ਆਨਲਾਈਨ ਆਪਰੇਸ਼ਨ ਕਾਰਨੀ ਨੂੰ ਬਣਾ ਰਿਹਾ ਨਿਸ਼ਾਨਾ। ਚੋਣ ਪ੍ਰਚਾਰ ਦੌਰਾਨ ਐਨਡੀਪੀ ਆਗੂ ਜਗਮੀਤ ਸਿੰਘ ਦਾ ਐਲਾਨ, 30 ਲੱਖ ਘਰ ਬਣਾਉਣ ਦੀ ਯੋਜਨਾ ਦਾ ਰੱਖਿਆ ਪ੍ਰਸਤਾਵ। ਟੋਰਾਂਟੋ 'ਚ ਬਲੈਕ ਆਈਸ ਤੇ ਤਿਲਕਣ ਵਾਲੀਆਂ ਸੜਕਾਂ ਵਿਚਾਲੇ ਹੋਈਆਂ ਕਈ ਟੱਕਰਾਂ, ਐਨਵਾਇਰਮੈਂਟ ਕੈਨੇਡਾ ਨੇ ਦਿੱਤੀ ਚੇਤਾਵਨੀ, ਬਰਫ਼ਬਾਰੀ ਤੇ ਜ਼ੀਰੋ ਵਿਜ਼ਿਬਿਲਟੀ ਦੀ ਦਿੱਤੀ ਪੋਸਿਬਿਲਿਟੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਫੈਡਰਲ ਚੋਣਾਂ ਦੇ ਮੱਦੇਨਜ਼ਰ ਲਿਬਰਲ ਪਾਰਟੀ ਦੇ ਆਗੂ ਮਾਰਕ ਕਾਰਨੀ ਵੱਲੋਂ ਬਜ਼ੁਰਗਾਂ ਲਈ ਅਹਿਮ ਵਾਅਦੇ ਕੀਤੇ ਗਏ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਬਰੈਂਪਟਨ ਸਾਊਥ ਤੋਂ ਲਿਬਰਲ ਪਾਰਟੀ ਦੀ ਉਮੀਦਵਾਰ ਸੋਨੀਆ ਸਿੱਧੂ ਨੇ ਜਾਣਕਾਰੀ ਦਿੱਤੀ ਹੈ ਤੇ ਕਿਹਾ ਹੈ ਕਿ ਸੀਨੀਅਰਜ਼ ਇੱਕ ਸਾਲ ਲਈ ਰਜਿਸਟਰਡ ਰਿਟਾਇਰਮੈਂਟ ਇਨਕਮ ਫੰਡ ਤੋਂ ਕਢਵਾਈ ਜਾਣ ਵਾਲੀ ਘੱਟੋ-ਘੱਟ ਰਕਮ ਨੂੰ 25% ਘਟਾ ਕੇ ਰਿਟਾਇਰਮੈਂਟ ਬਚਤਾਂ ਦੀ ਰੱਖਿਆ ਕਰ ਸਕਣਗੇ। ਇਹ ਕੈਨੇਡੀਅਨ ਬਜ਼ੁਰਗਾਂ ਨੂੰ ਆਪਣੇ ਰਿਟਾਇਰਮੈਂਟ ਬਚਤ ਵਿੱਚੋਂ ਕਦੋਂ ਕੱਢਣਾ ਹੈ ਤੇ ਇਹ ਚੁਣਨ ਵਿੱਚ ਵਧੇਰੇ ਫਲੈਕਸੀਬਿਲਟੀ ਪ੍ਰਦਾਨ ਕਰੇਗਾ ਤੇ ਇੱਕ ਸਾਲ ਲਈ ਗਰੰਟੀਸ਼ੁਦਾ ਆਮਦਨ ਸਪਲੀਮੈਂਟ ਵਿੱਚ 5% ਵਾਧਾ ਕੀਤਾ ਜਾਵੇਗਾ। ਘੱਟ ਆਮਦਨ ਵਾਲੇ ਬਜ਼ੁਰਗਾਂ ਨੂੰ ਟੈਕਸ ਮੁਕਤ $652 ਤੱਕ ਹੋਰ ਪ੍ਰਦਾਨ ਕੀਤੇ ਜਾਣਗੇ। ਇਸ ਬਾਰੇ ਮਾਰਕ ਕਾਰਨੀ ਨੇ ਵੀ ਜਾਣਕਾਰੀ ਦਿੱਤੀ ਹੈ।
So many Canadians are understandably worried about their jobs and their retirement savings, which is why, anticipating this need, we announced this morning that we will help to protect Canadians' retirement savings from this market uncertainty. We will reduce the minimum amount that must be withdrawn from registered retirement income funds by 25% for the next year. And the benefit here is that seniors won't have to withdraw as much of their hard-earned savings when markets are volatile, as they will continue to be until this trade war is sorted out. We will also support seniors by temporarily boosting the guaranteed income supplement by 5%. Low-income seniors are amongst the groups that are most vulnerable during times of economic uncertainty and market pressure. These people are on fixed incomes. They don't, in general, have the ability to work. And this boost will help them to weather the storm. We will also support seniors by temporarily boosting the guaranteed income supplement by 5%. Low-income seniors are amongst the groups that are most vulnerable during times of economic uncertainty and market pressure.
These people are on fixed incomes. They don't, in general, have the ability to work. And this boost will help them to weather the storm.
Federal ਚੋਣਾਂ ਦੇ ਚੱਲਦਿਆਂ ਸੁਰੱਖਿਆ ਅਧਿਕਾਰੀਆਂ ਨੇ ਚਿੰਤਾਜਨਕ ਬਿਆਨ ਦਿੱਤਾ ਹੈ। ਸੁਰੱਖਿਆ ਅਧਿਕਾਰੀਆਂ ਮੁਤਾਬਕ ਚੀਨ ਨਾਲ ਜੁੜਿਆ ਇੱਕ ਆਨਲਾਈਨ ਆਪਰੇਸ਼ਨ ਕਾਰਨੀ ਨੂੰ ਨਿਸ਼ਾਨਾ ਬਣਾ ਰਿਹਾ ਹੈ। ਲਿਬਰਲ ਲੀਡਰ ਮਾਰਕ ਕਾਰਨੀ ਵਿਰੁੱਧ ਵੀ ਚੈਟ ਤੇ ਫੈਲਾਇਆ ਗਿਆ ਗਲਤ ਬਿਰਤਾਂਤ, ਇਹ ਕਹਿ ਰਹੇ ਨੇ ਸੁਰੱਖਿਆ ਅਧਿਕਾਰੀ। ਆਟਵਾ 'ਚ ਸਰਕਾਰ ਦੀ ਸੁਰੱਖਿਆ ਅਤੇ ਖੁਫੀਆ ਧਮਕੀਆਂ ਚੋਣਾਂ ਟਾਸਕ ਫੋਰਸ ਦੇ ਅਧਿਕਾਰੀ ਆਉਣ ਵਾਲੀਆਂ ਸੰਘੀ ਚੋਣਾਂ ਬਾਰੇ ਇੱਕ ਤਕਨੀਕੀ ਬਰੀਫਿੰਗ ਪ੍ਰਦਾਨ ਕਰ ਰਹੇ ਸੀ, ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ। ਕੈਨੇਡੀਅਨ ਵੋਟਰ 28 ਅਪ੍ਰੈਲ ਨੂੰ ਵੋਟ ਪਾਉਣਗੇ, ਉਸ ਤੋਂ ਪਹਿਲਾਂ ਇਹ ਮਾਮਲਾ ਚਿੰਤਾਜਨਕ ਮੰਨਿਆ ਜਾ ਰਿਹਾ ਹੈ। ਫੈਡਰਲ ਸੁਰੱਖਿਆ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਚੀਨ ਸਰਕਾਰ ਨਾਲ ਸੰਬੰਧਿਤ ਇੱਕ ਆਨਲਾਈਨ ਸੂਚਨਾ ਆਪਰੇਸ਼ਨ ਦਾ ਪਤਾ ਲੱਗਾ ਹੈ, ਜਿਸ ਨੇ ਲਿਬਰਲ ਲੀਡਰ ਮਾਰਕ ਕਾਰਨੀ ਨੂੰ ਨਿਸ਼ਾਨਾ ਬਣਾਇਆ ਹੈ। ਚੋਣ ਸੰਬੰਧੀ ਸੁਰੱਖਿਆ ਅਤੇ ਖੁਫੀਆ ਜਾਣਕਾਰੀ ਬਾਬਤ ਟਾਸਕ ਫੋਰਸ ਦਾ ਕਹਿਣਾ ਹੈ ਕਿ ਕਾਰਨੀ ਬਾਰੇ ਗਲਤ ਬਿਰਤਾਂਤ ਸਿਰਜੇ ਜਾਣ ਦੇ ਤਾਰ ਸੋਸ਼ਲ ਮੀਡੀਆ ਪਲੇਟਫਾਰਮ ਵੀ ਚੈਟ ਤੇ ਸਭ ਤੋਂ ਮਸ਼ਹੂਰ ਨਿਊਜ਼ ਅਕਾਊਂਟ ਯੂਲੀ ਯੂਮੀਅਨ ਨਾਲ ਜੁੜੇ ਹੋਏ ਨੇ। ਖੁਫੀਆ ਰਿਪੋਰਟਾਂ ਯੂਲੀ ਯੂਮੀਨ ਖਾਤੇ ਨੂੰ ਚੀਨ ਦੀ ਕਮਿਊਨਿਸਟ ਪਾਰਟੀ ਦੇ ਕੇਂਦਰੀ ਰਾਜਨੀਤਿਕ ਤੇ ਕਾਨੂੰਨੀ ਮਾਮਲਿਆਂ ਦੇ ਕਮਿਸ਼ਨ ਨਾਲ ਜੋੜਦੀਆਂ ਨੇ। ਫੈਡਰਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਵੀ ਚੈਟ ਤੇ ਗਲਤ ਬਿਰਤਾਂਤ ਫੈਲਾਏ ਗਏ ਸਨ, ਜੋ ਕਾਰਨੀ ਦੇ ਅਮਰੀਕਾ ਪ੍ਰਤੀ ਰੁਖ ਨੂੰ ਤੀਬਰ ਕਰਦੇ ਸਨ ਤੇ ਉਹਨਾਂ ਦੇ ਕੰਮ ਦੇ ਤਜਰਬੇ ਅਤੇ ਲਿਆਕਤ ਨੂੰ ਟਾਰਗੇਟ ਕਰਦੇ ਸਨ। ਟਾਸਕ ਫੋਰਸ ਨੇ 10 ਮਾਰਚ ਨੂੰ ਫੈਡਰਲ ਚੋਣਾਂ ਦੇ ਐਲਾਨ ਤੋਂ ਪਹਿਲਾਂ ਅਤੇ ਫਿਰ 25 ਮਾਰਚ ਨੂੰ ਰਿਟ ਪੀਰੀਅਡ ਦੌਰਾਨ ਸੰਗਠਿਤ ਅਤੇ ਗਲਤ ਆਨਲਾਈਨ ਪ੍ਰਚਾਰ 'ਚ ਵੱਡੇ ਵਾਧੇ ਦੇਖੇ ਜਾਣ ਦੀ ਰਿਪੋਰਟ ਦਿੱਤੀ ਹੈ। ਫੈਡਰਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਚੋਣਾਂ ਦੀ ਨਿਗਰਾਨੀ ਕਰਨ ਵਾਲੇ ਸੀਨੀਅਰ ਨੌਕਰਸ਼ਾਹਾਂ ਦੇ ਇੱਕ ਪੈਨਲ ਨੇ ਇਹ ਨਿਰਧਾਰਿਤ ਕੀਤਾ ਹੈ ਕਿ ਇਹ ਗਤੀਵਿਧੀ ਕੈਨੇਡਾ ਦੀ ਸੁਤੰਤਰ ਤੇ ਨਿਰਪੱਖ VOTING ਕਰਾਉਣ ਦੀ ਯੋਗਤਾ ਨੂੰ ਪ੍ਰਭਾਵਿਤ ਨਹੀਂ ਕਰ ਰਹੀ। ਪ੍ਰੀਵੀ ਕੌਂਸਲ ਦਫ਼ਤਰ ਦੇ ਇੱਕ ਮੀਡੀਆ ਬਿਆਨ 'ਚ ਕਿਹਾ ਗਿਆ ਹੈ ਕਿ ਇਸ ਬਾਬਤ ਲਿਬਰਲ ਪਾਰਟੀ ਦੇ ਇੱਕ ਪ੍ਰਤੀਨਿਧੀ ਨੂੰ 6 ਅਪ੍ਰੈਲ ਨੂੰ ਜਾਣਕਾਰੀ ਦਿੱਤੀ ਗਈ ਸੀ। ਮੀਡੀਆ ਬਿਆਨ 'ਚ ਅੱਗੇ ਕਿਹਾ ਗਿਆ ਹੈ ਕਿ ਟਾਸਕ ਫੋਰਸ ਆਪਣੇ ਖਦਸ਼ਿਆਂ ਨੂੰ ਵੀ ਚੈਟ ਦੇ ਡਿਵੈਲਪਰ ਟੈਨਸੈਂਟ ਕੋਲ ਵੀ ਚੁੱਕੇਗੀ। ਬਿਆਨ 'ਚ ਕਿਹਾ ਗਿਆ ਹੈ ਕਿ ਇਹ ਮਾਮਲਾ ਇੱਕ ਪਲੇਟਫਾਰਮ ਤੱਕ ਸੀਮਿਤ ਹੈ ਤੇ ਹੋਰ ਅੱਗੇ ਨਹੀਂ ਫੈਲਿਆ ਅਤੇ ਨਾ ਹੀ ਇਹ ਕੈਨੇਡੀਅਨਸ ਦੀ ਆਪਣੀ ਵੋਟ ਬਾਰੇ ਸੂਚਿਤ ਫੈਸਲਾ ਲੈਣ ਦੀ ਯੋਗਤਾ ਨੂੰ ਪ੍ਰਭਾਵਿਤ ਕਰ ਰਿਹਾ ਹੈ। ਹਾਲਾਂਕਿ ਵੋਟਰਾਂ ਲਈ ਇਸ ਕਿਸਮ ਦੀ ਗਤੀਵਿਧੀ ਤੋਂ ਜਾਣੂ ਹੋਣਾ ਤੇ ਆਨਲਾਈਨ ਤੇ ਆਫਲਾਈਨ ਦੋਵਾਂ ਥਾਵਾਂ ਤੇ ਦਿਖਾਈ ਦੇਣ ਵਾਲੀ ਜਾਣਕਾਰੀ ਪ੍ਰਤੀ ਸਾਵਧਾਨ ਰਹਿਣਾ ਮਹੱਤਵਪੂਰਨ ਹੈ।
Intelligence reporting links the Yoli Yomian account to the PRC Chinese Communist Party Central Political and Legal Affairs Commission. The content of this information operation contains story about the Prime Minister, Liberal Party of Canada leader, and candidate in Nepean, Mark Carney. This content has been amplified in a coordinated and inauthentic way. This information operation had contrasting positive and negative narratives, first amplifying Mr. Carney's stance with the United States and then targeting his experience and credentials. The Site Task Force assesses that the foreign state-backed information operation was intended to influence Canadian Chinese communities and look to mold perceptions about the candidate.
The campaign received high levels of user engagement and views, between 85,000 and 130,000 interactions, and an estimate of 1 to 3 million views. WeChat developer Tencent reports that the platform itself has over 1.3 billion monthly active users, but has not disclosed how many of those users live overseas. The activity saw large spikes of what is believed to be coordinated inauthentic behavior on March 10th and 25th, 2025. Following increasing levels of engagement on the platform, the Liberal Party representative was briefed about the findings on April 6th.
ਜ਼ਿਕਰ ਖਾਸ ਹੈ ਕਿ ਫੈਡਰਲ ਚੋਣਾਂ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੇ ਖਦਸ਼ੇ ਜ਼ਾਹਰ ਕੀਤੇ ਗਏ ਸਨ। ਫੈਡਰਲ ਚੋਣਾਂ ਦੇ ਵਿੱਚ ਦਖਲਅੰਦਾਜ਼ੀ ਪਿੱਛੇ ਵੀ ਚੀਨ ਦਾ ਹੱਥ ਦੱਸਿਆ ਜਾ ਰਿਹਾ ਸੀ ਤੇ ਮਾਮਲਾ ਹਜੇ ਵੀ ਜਾਂਚ ਪੜਤਾਲ ਦੇ ਅਧੀਨ ਹੈ। ਵੇਖਣਾ ਹੋਵੇਗਾ ਕਿ ਇਸ ਵਾਰ ਦੀਆਂ ਫੈਡਰਲ ਚੋਣਾਂ ਕਿੰਨੇ ਕੁ ਸੁਰੱਖਿਆ ਦੇ ਅਧੀਨ ਹੁੰਦੀਆਂ ਨੇ। ਐਨਡੀਪੀ ਆਗੂ ਜਗਮੀਤ ਸਿੰਘ ਨੇ 30 ਲੱਖ ਘਰ ਬਣਾਉਣ ਦੀ ਯੋਜਨਾ ਦਾ ਪ੍ਰਸਤਾਵ ਰੱਖਿਆ ਹੈ। ਐਨਡੀਪੀ ਨੇਤਾ ਜਗਮੀਤ ਸਿੰਘ ਨੇ 16 ਬਿਲੀਅਨ ਡਾਲਰ ਦੀ ਯੋਜਨਾ ਦਾ ਪ੍ਰਸਤਾਵ ਰੱਖਿਆ ਹੈ, ਜਿਸ 'ਚ 2030 ਤੱਕ 30 ਲੱਖ ਘਰਾਂ ਦਾ ਨਿਰਮਾਣ ਕੀਤਾ ਜਾਵੇਗਾ। ਜਗਮੀਤ ਸਿੰਘ ਨੇ ਕਿਹਾ ਹੈ, ਉਹ ਇਹ ਯਕੀਨੀ ਬਣਾ ਰਹੇ ਨੇ ਕਿ ਉਹ ਜਿਸ ਪੈਸੇ ਬਾਰੇ ਗੱਲ ਕਰਨ ਜਾ ਰਹੇ ਨੇ, ਉਹ ਸਾਰੀਆਂ ਸਥਿਤੀਆਂ ਨਾਲ ਜੁੜਿਆ ਹੋਵੇ, ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਘਰ ਕਿਫਾਇਤੀ ਹੋਣਗੇ। ਟੋਰਾਂਟੋ 'ਚ ਇੱਕ ਚੋਣ ਪ੍ਰਚਾਰ ਸਮਾਗਮ 'ਚ ਐਨਡੀਪੀ ਨੇਤਾ ਜਗਮੀਤ ਸਿੰਘ ਨੇ 16 ਬਿਲੀਅਨ ਡਾਲਰ ਦੀ ਰਿਹਾਇਸ਼ ਯੋਜਨਾ ਦਾ ਪ੍ਰਸਤਾਵ ਰੱਖਿਆ ਹੈ, ਜੋ ਸਾਲ 2030 ਤੱਕ 30 ਲੱਖ ਨਵੇਂ ਘਰਾਂ ਦੇ ਨਿਰਮਾਣ ਦੀ ਸਹੂਲਤ ਪ੍ਰਦਾਨ ਕਰੇਗੀ। ਐਨਡੀਪੀ ਮਿਆਦ ਪੁੱਗਣ ਵਾਲੀ ਲਿਬਰਲ ਹਾਊਸਿੰਗ ਐਕਸਲਰੇਟਰ ਫੰਡ ਨੂੰ ਇੱਕ ਸਥਾਈ 16 ਬਿਲੀਅਨ ਹਾਊਸਿੰਗ ਰਣਨੀਤੀ ਨਾਲ ਬਦਲ ਦੇਵੇਗੀ, ਜੋ ਕਿ ਕੈਨੇਡੀਅਨ ਹੋਮਜ਼ ਟਰਾਂਸਫਰ ਅਤੇ ਕਮਿਊਨਿਟੀਜ਼ ਫਸਟ ਫੰਡ ਤੋਂ ਬਣੀ ਹੈ। ਇਹ ਯੋਜਨਾ ਸ਼ਹਿਰਾਂ ਤੇ ਸੂਬਿਆਂ ਨੂੰ ਘਰ ਤੇਜ਼ੀ ਨਾਲ ਬਣਾਉਣ, ਕਿਫਾਇਤੀ ਕਿਰਾਏ ਦੀ ਰੱਖਿਆ ਕਰਨ ਤੇ ਪਰਿਵਾਰਾਂ ਲਈ ਲਾਗਤਾਂ ਨੂੰ ਘਟਾਉਣ ਲਈ ਸਾਧਨ ਦਿੰਦੀ ਹੈ। ਐਨਡੀਪੀ ਦੀ ਯੋਜਨਾ ਵਾਅਦਾ ਕਰਦੀ ਹੈ ਕਿ 30 ਲੱਖ ਨਵੇਂ ਘਰ, ਜਿਸ 'ਚ ਗੈਰ ਮਾਰਕੀਟ ਤੇ ਕਿਫਾਇਤੀ ਰਿਹਾਇਸ਼ ਸ਼ਾਮਿਲ ਹੈ, ਰਿਹਾਇਸ਼ਾਂ ਤੇ ਕੀਮਤਾਂ 'ਚ ਵਾਧੇ ਨੂੰ ਰੋਕਣ ਲਈ ਮਜ਼ਬੂਤ ਕਿਰਾਏ ਦੀ ਸੁਰੱਖਿਆ ਤੇ ਕੈਨੇਡਾ 'ਚ ਬਣੀਆਂ ਸਮੱਗਰੀਆਂ ਤੇ ਆਧੁਨਿਕ ਤਰੀਕਿਆਂ ਨਾਲ ਤੇਜ਼ ਉਸਾਰੀ ਤੇ ਚੰਗੀਆਂ ਨੌਕਰੀਆਂ ਸ਼ਾਮਿਲ ਨੇ।
New Democrats are going to fight to make sure you can find a home that you can afford. Our plan is to build 3 million homes in the next 5 years. Not just build those homes, but build homes that people can actually afford. We're going to lay out the plan to do that. And as we laid out yesterday, all this money that we're talking about is going to come with a condition that's going to require that municipalities and provinces put in place laws like rent control, banning fixed-term leases, banning rent evictions and dem evictions, empowering tenant unions to negotiate with landlords. We want to ensure that all the money we're going to talk about today is tied to conditions to make sure that these homes are affordable.
So to achieve the 3 million homes in the next 5 years, here's our plan. First of all, we're going to double the Housing Accelerator Fund and make it permanent. We're going to call it the Canada Homes Transfer. This is a transfer that's actually going to give the power to build more homes in communities across this country. It's going to speed up the process. It's going to support municipalities. It's going to help build more homes that people can actually afford. And then we know with a lot of homes or a lot of municipalities to build those homes, they need the infrastructure in place, the sewage, the water connections. So we're going to put in place a Community First Fund. This Community First Fund is a fund that's going to support the building of the infrastructure needed to build these homes. We can get this done. It can be achieved if we make it a priority. And again, for us, we want to build homes that people can actually afford, and that's why we're going to tie all of this funding. It's going to be in total $16 billion of funding. It's going to be tied to conditions that municipalities and provinces have to make sure that these homes are actually going to stay affordable.
ਜ਼ਿਕਰ ਖਾਸ ਹੈ, ਐਨਡੀਪੀ ਲੀਡਰ ਜਗਮੀਤ ਸਿੰਘ ਨੇ ਮਾਰਕ ਕਾਰਨੀ ਤੇ ਪੀਅਰ ਪੋਲੀਏਵ ਨੂੰ ਨਿਸ਼ਾਨੇ ਤੇ ਲਿਆ ਹੈ। ਉਹਨਾਂ ਕਿਹਾ ਹੈ ਕਿ ਮਾਰਕ ਕਾਰਨੀ ਕੋਲ ਕਿਰਾਏਦਾਰਾਂ ਲਈ ਕੋਈ ਯੋਜਨਾ ਨਹੀਂ ਹੈ ਤੇ ਉਹ ਕਿਰਾਏ ਦੇ ਨਿਯੰਤਰਣ ਲਈ ਵਚਨਬੱਧ ਨਹੀਂ ਹੋਣਗੇ ਤੇ ਪੀਅਰ ਪੋਲੀਏਵ ਸੰਕਟ ਨੂੰ ਸੱਟੇਬਾਜ਼ਾਂ ਤੇ ਡਿਵੈਲਪਰਸ ਨੂੰ ਸੌਂਪਣਾ ਚਾਹੁੰਦੇ ਨੇ। ਨਿਊ ਡੈਮੋਕ੍ਰੇਟ ਅਜਿਹੇ ਘਰ ਬਣਾਉਣ ਲਈ ਤਿਆਰ ਨੇ ਜੋ ਲੋਕ ਅਸਲ 'ਚ ਬਰਦਾਸ਼ਤ ਕਰ ਸਕਦੇ ਨੇ ਤੇ ਖਰੀਦ ਸਕਦੇ ਨੇ। ਮੰਗਲਵਾਰ ਨੂੰ ਟੋਰਾਂਟੋ 'ਚ ਬਲੈਕ ਆਈਜ਼ ਅਤੇ ਤਿਲਕਣ ਵਾਲੀਆਂ ਸੜਕਾਂ ਦੇ ਵਿਚਕਾਰ ਕਈ ਟੱਕਰਾਂ ਹੋਈਆਂ ਨੇ। ਆਪਸ ਦੇ ਵਿੱਚ ਕਈ ਵਾਹਨ ਟਕਰਾਏ ਨੇ। ਐਨਵਾਇਰਮੈਂਟ ਕੈਨੇਡਾ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਬਰਫ਼ਬਾਰੀ ਤੇ ਘੱਟ ਦ੍ਰਿਸ਼ਟੀ ਸੰਭਵ ਹੈ। ਜੀਟੀਏ ਭਰ ਦੇ ਵਿੱਚ ਸਰਦੀਆਂ ਦੇ ਵਿੱਚ ਡਰਾਈਵਿੰਗ ਦੇ ਹਾਲਾਤਾਂ ਤੇ ਨਜ਼ਰ ਮਾਰੀ ਜਾ ਰਹੀ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਕਿਹਾ ਹੈ ਕਿ ਤਿਲਕਣ ਵਾਲੀਆਂ ਸੜਕਾਂ ਦੇ ਨਾਲ-ਨਾਲ ਭਾਰੀ ਬਰਫ਼ਬਾਰੀ ਵਾਸਤੇ ਤਿਆਰ ਰਹੋ ਤੇ ਗੱਡੀ ਬਹੁਤ ਧਿਆਨ ਨਾਲ ਚਲਾਓ। ਟੋਰਾਂਟੋ ਐਮਰਜੈਂਸੀ ਸੇਵਾਵਾਂ ਸ਼ਹਿਰ 'ਚ ਕਾਲੀ ਬਰਫ਼ ਤੇ ਫਿਸਲਣ ਵਾਲੀਆਂ ਸੜਕਾਂ ਦੀਆਂ ਰਿਪੋਰਟਾਂ ਦੇ ਵਿਚਾਲੇ ਕਈ ਟੱਕਰਾਂ ਦਾ ਜਵਾਬ ਦੇ ਰਹੀਆਂ ਨੇ। ਟੋਰਾਂਟੋ ਪੁਲਿਸ ਨੇ ਕਿਹਾ ਕਿ 6 ਵਾਹਨਾਂ ਦੇ ਹਾਦਸੇ ਦੀ ਰਿਪੋਰਟ ਤੋਂ ਬਾਅਦ ਦੱਖਣ ਵੱਲ ਜਾਣ ਵਾਲਾ Don Valley Parkway, Don Mills Road ਅਤੇ ਬੇਵਿਊ ਬਲੂ ਰੈਂਪ ਤੇ ਬੰਦ ਕਰ ਦਿੱਤਾ ਗਿਆ ਸੀ, ਪਰ ਬਾਅਦ 'ਚ ਇਸ ਨੂੰ ਦੁਬਾਰਾ ਖੋਲ੍ਹ ਦਿੱਤਾ ਗਿਆ ਹੈ। ਪੁਲਿਸ ਨੇ ਐਕਸ ਤੇ ਇੱਕ ਪੋਸਟ ਵਿੱਚ ਕਿਹਾ ਹੈ ਕਿ ਹਾਦਸਾ ਡੀਵੀਪੀ ਅਤੇ ਈਸਟਰਨ ਐਵੇਨਿਊ ਤੇ ਸਵੇਰੇ 5:30 ਵਜੇ ਦੇ ਕਰੀਬ ਵਾਪਰਿਆ ਹੈ ਤੇ ਅਣਪਛਾਤੇ ਜ਼ਖਮੀ ਹੋਏ ਨੇ। ਪੁਲਿਸ ਨੇ ਦੱਸਿਆ ਕਿ ਗਾਰਡਨਰ ਐਕਸਪ੍ਰੈਸ ਵੇ ਈਸਟ ਅਤੇ ਯਾਰਕ ਸਟਰੀਟ ਤੇ ਸਵੇਰੇ 5:30 ਵਜੇ ਦੇ ਕਰੀਬ ਤਿੰਨ ਵਾਹਨਾਂ ਦੀ ਟੱਕਰ ਹੋਈ। ਕਿਸੇ ਦੇ ਜ਼ਖਮੀ ਹੋਣ ਦੀ ਕੋਈ ਰਿਪੋਰਟ ਨਹੀਂ ਹੈ ਤੇ ਡਰਾਈਵਰਾਂ ਨੂੰ ਵਿਕਲਪਿਕ ਰੂਟਾਂ ਤੇ ਵਿਚਾਰ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। Toronto Police staff sergeant Paul Lantz ਨੇ ਕਿਹਾ ਕਿ ਲੇਕ ਸ਼ੋਰ ਬੁਲਵਾਰਡ ਡਬਲਿਊ ਅਤੇ ਬੇ ਸਟਰੀਟ ਦੇ ਨਾਲ-ਨਾਲ ਉੱਤਰੀ ਯਾਰਕ ਵਿੱਚ ਸ਼ੈਪਰਡ ਐਵੇਨਿਊ ਵੈਸਟ ਅਤੇ ਬਾਥਰਸਟ ਸਟਰੀਟ ਤੇ ਵੀ ਟੱਕਰਾਂ ਹੋਈਆਂ ਨੇ। ਉਹਨਾਂ ਕਿਹਾ ਹੈ ਕਿ ਸਾਰੀਆਂ ਘਟਨਾਵਾਂ ਵਿੱਚ ਜਾਇਦਾਦ ਨੂੰ ਨੁਕਸਾਨ ਹੋਇਆ ਜਾਪਦਾ ਹੈ, ਪਰ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਰਿਪੋਰਟ ਨਹੀਂ ਹੈ।
ਲੈਂਚ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿਸੇ ਨੇ ਸਾਲ ਦੇ ਇਸ ਸਮੇਂ ਫਿਸਲਣ ਵਾਲੀਆਂ ਸਥਿਤੀਆਂ ਜਾਂ ਠੰਡ ਦਾ ਅੰਦਾਜ਼ਾ ਲਾਇਆ ਸੀ, ਇਸ ਲਈ ਉਹਨਾਂ ਨੇ ਆਪਣੀ ਡਰਾਈਵਿੰਗ ਨੂੰ ਸੰਭਾਵੀ ਤੌਰ ਤੇ ਐਡਜਸਟ ਨਹੀਂ ਕੀਤਾ। ਉਹਨਾਂ ਅੱਗੇ ਕਿਹਾ ਕਿ ਕੁਝ ਡਰਾਈਵਰਸ ਨੇ ਆਪਣੇ ਸਰਦੀਆਂ ਦੇ ਟਾਇਰ ਪਹਿਲਾਂ ਹੀ ਉਤਾਰ ਦਿੱਤੇ ਹੋਣਗੇ। ਲੋਕਾਂ ਨੂੰ ਮੌਸਮ ਦੇ ਹਾਲਾਤਾਂ ਅਨੁਸਾਰ ਗੱਡੀ ਹੌਲੀ ਕਰਨ ਤੇ ਗੱਡੀ ਚਲਾਉਣ ਲਈ ਕਿਹਾ ਜਾਂਦਾ ਹੈ। ਉਹਨਾਂ ਕਿਹਾ ਕਿ ਟੋਰਾਂਟੋ ਸ਼ਹਿਰ ਕ੍ਰੈਸ਼ ਟਰੱਕਾਂ ਅਤੇ ਸੰਭਾਵਿਤ ਨਮਕ ਟਰੱਕਾਂ ਨਾਲ ਮੌਸਮੀ ਸਥਿਤੀਆਂ ਨੂੰ ਹੱਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਪੈਰਾਮੈਡਿਕਸ ਨੇ ਕਿਹਾ ਕਿ ਉਹ ਸ਼ਹਿਰ ਭਰ ਵਿੱਚ 6 ਟੱਕਰਾਂ ਦਾ ਜਵਾਬ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਘਟਨਾਵਾਂ ਫੈਂਡਰ ਬੈਂਡਰ ਨੇ ਅਤੇ ਕਿਸੇ ਵਿੱਚ ਵੀ ਜਾਨਲੇਵਾ ਸੱਟਾਂ ਨਹੀਂ ਲੱਗੀਆਂ। ਪੈਰਾਮੈਡਿਕਸ ਨੇ ਕਿਹਾ ਕਿ ਕਈ ਥਾਵਾਂ ਤੇ ਸੜਕਾਂ ਤੇ ਤਿਲਕਣ ਅਤੇ ਬਲੈਕ ਆਈਸ ਦੇ ਧੱਬੇ ਹੋਣ ਦੀ ਰਿਪੋਰਟ ਮਿਲੀ ਹੈ। ਟੀਟੀਸੀ ਨੇ ਐਕਸ ਤੇ ਇੱਕ ਪੋਸਟ ਵਿੱਚ ਕਿਹਾ ਹੈ ਕਿ ਮੌਸਮ ਦੇ ਕਾਰਨ ਸਵਾਰੀਆਂ ਨੂੰ ਸਾਰੇ ਸਟਰੀਟ ਕਾਰ ਤੇ ਬੱਸ ਰੂਟਾਂ ਤੇ ਦੇਰੀ ਦੇਖਣ ਨੂੰ ਮਿਲੇਗੀ। ਵਿਕਲਾਂਗ ਰੂਟਾਂ ਦੀ ਪੂਰੀ ਸੂਚੀ ਟੀਟੀਸੀ ਦੀ ਵੈਬਸਾਈਟ ਤੇ ਮਿਲ ਸਕਦੀ ਹੈ। ਐਨਵਾਇਰਮੈਂਟ ਕੈਨੇਡਾ ਨੇ ਸ਼ਹਿਰ ਲਈ ਸਰਦੀਆਂ ਦੀ ਮੌਸਮ ਯਾਤਰਾ ਸਲਾਹ ਜਾਰੀ ਕੀਤੀ ਹੈ। ਸਲਾਹ 'ਚ ਕਿਹਾ ਗਿਆ ਹੈ ਕਿ 2 ਤੋਂ 4 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਉਮੀਦ ਹੈ ਤੇ ਇਲਾਜ ਨਾ ਕੀਤੇ ਗਏ ਸਤ੍ਹਾ ਬਰਫੀਲੇ ਤੇ ਫਿਸਲਣ ਵਾਲੇ ਹੋ ਸਕਦੇ ਨੇ। ਐਡਵਾਈਜ਼ਰੀ 'ਚ ਲਿਖਿਆ ਹੈ ਕਿ ਤੇਜ਼ੀ ਨਾਲ ਬਦਲਦੀਆਂ ਤੇ ਵਿਗੜਦੀਆਂ ਯਾਤਰਾ ਦੀਆਂ ਸਥਿਤੀਆਂ ਲਈ ਤਿਆਰ ਰਹੋ। ਜੇਕਰ ਗੱਡੀ ਚਲਾਉਂਦੇ ਸਮੇਂ ਦ੍ਰਿਸ਼ਟੀ ਘਟ ਜਾਂਦੀ ਹੈ ਤਾਂ ਗਤੀ ਹੌਲੀ ਕਰੋ, ਅੱਗੇ ਦੀਆਂ ਟੇਲ ਲਾਈਟਸ ਤੇ ਨਜ਼ਰ ਰੱਖੋ ਤੇ ਰੁਕਣ ਲਈ ਤਿਆਰ ਰਹੋ। ਇਸੇ ਦੌਰਾਨ ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਇਸ ਬਰਫੀਲੇ ਮੌਸਮ ਦੇ ਵਿੱਚ ਸੁਚੇਤ ਰਹਿਣ ਵਾਸਤੇ ਕਿਹਾ ਗਿਆ ਹੈ ਤੇ ਗੱਡੀ ਧਿਆਨ ਨਾਲ ਚਲਾਉਣ ਵਾਸਤੇ ਕਿਹਾ ਗਿਆ ਹੈ।
Mother Nature is not done with us yet. I'm dealing with the snow and blowing snow and big fluffy flakes here. The 401 just east of Highway 404. We've had crashes really all across the region. Some rollovers, no serious injury crashes at this time. A jackknife tractor trailer up on Highway 9. Other crashes really all across the GTA. But again, some of these snow streamers that are coming down in very narrow bands affecting very specific areas. In other areas, it's clear and there's no snow coming down at all. So wherever you are, be prepared for changing road conditions, weather conditions, driving conditions. Full headlights on, give yourself space. The roads may be wet, they may be snow covered, they may be icy and slippery. Please be careful, drive to the conditions, get to where you're going safely, and take care.
ਜ਼ਿਕਰ ਖਾਸ ਹੈ ਕਿ ਓਂਟਾਰੀਓ ਦੇ ਬਹੁਤ ਸਾਰੇ ਘਰਾਂ ਦੇ ਵਿੱਚ ਹਜੇ ਵੀ ਬਿਜਲੀ ਗੁੱਲ ਹੈ। 35,000 ਦੇ ਲਗਭਗ ਘਰਾਂ ਦੇ ਵਿੱਚ ਹਜੇ ਤੱਕ ਬਿਜਲੀ ਨਹੀਂ ਆਈ ਤੇ ਹਾਈਡਰੋ ਵਨ ਦਾ ਕਹਿਣਾ ਹੈ ਕਿ ਉਹ ਲਗਾਤਾਰ ਲੋਕਾਂ ਦੇ ਘਰਾਂ 'ਚ ਬਿਜਲੀ ਪਹੁੰਚਾਉਣ ਵਾਸਤੇ ਕੰਮ ਕਰ ਰਹੀ ਹੈ। ਟੈਕਮਸੇ ਮਾਲ ਵਿਖੇ 3 ਦਿਨਾਂ ਦੇ ਵਿੱਚ ਦੋ ਗਹਿਣਿਆਂ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਡਕੈਤੀ 'ਚ ਕਰਮਚਾਰੀਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ, ਪਰ 50,000 ਤੋਂ ਵੱਧ ਦੇ ਗਹਿਣੇ ਇਹਨਾਂ ਦੁਕਾਨਾਂ ਦੇ ਉੱਤੇ ਚੋਰੀ ਕਰ ਲਏ ਗਏ ਨੇ। ਇਸ ਮਾਮਲੇ ਦੇ ਵਿੱਚ ਮਾਲ ਦੇ ਵੱਲੋਂ ਕੋਈ ਅਧਿਕਾਰਿਤ ਬਿਆਨ ਨਹੀਂ ਦਿੱਤਾ। ਪੁਲਿਸ ਨੇ ਸ਼ੱਕੀਆਂ ਦੀ ਤਸਵੀਰ ਜਾਰੀ ਕਰ ਦਿੱਤੀ ਹੈ ਤੇ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।
ਵਿੰਡਸਰ ਪੁਲਿਸ ਦੇ ਅਨੁਸਾਰ ਟੈਕਮਸੇ ਮਾਲ ਦੇ ਦੋ ਵੱਖ-ਵੱਖ ਗਹਿਣਿਆਂ ਦੀਆਂ ਦੁਕਾਨਾਂ ਨੂੰ 3 ਦਿਨਾਂ 'ਚ ਤੋੜ-ਫੋੜ ਕਰਕੇ ਲੁੱਟ-ਖੋਹ ਦੀਆਂ ਘਟਨਾਵਾਂ 'ਚ ਨਿਸ਼ਾਨਾ ਬਣਾਇਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਬੀਤੇ ਹਫ਼ਤੇ ਸ਼ੁੱਕਰਵਾਰ ਨੂੰ ਇੱਕ ਸ਼ੱਕੀ ਵਿਅਕਤੀ ਨੇ ਹਥਿਆਰ ਨਾਲ ਸ਼ੀਸ਼ੇ ਦੇ ਸ਼ੋਕੇਸ ਨੂੰ ਤੋੜਨ ਤੋਂ ਬਾਅਦ ਇੱਕ ਵਿਅਕਤੀ ਲਗਭਗ $50,000 ਦੇ ਗਹਿਣੇ ਲੈ ਕੇ ਫਰਾਰ ਹੋ ਗਿਆ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀ ਵਿਅਕਤੀ ਨੇ ਆਪਣਾ ਚਿਹਰਾ ਨੀਲੇ ਸਕਾਰਫ ਨਾਲ ਢੱਕਿਆ ਹੋਇਆ ਸੀ ਤੇ ਕ੍ਰੋਮ ਲਹਿਜ਼ੇ ਵਾਲੀ ਕਾਲੀ GMC Sierra ਦੇ ਵਿੱਚ ਭੱਜ ਗਿਆ। ਸਟੋਰ ਦੇ ਕਰਮਚਾਰੀਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਐਤਵਾਰ ਨੂੰ ਉਸੇ ਮਾਲ ਦੇ ਅੰਦਰ ਇੱਕ ਵੱਖਰੇ ਗਹਿਣਿਆਂ ਦੀ ਦੁਕਾਨ ਤੇ ਇੱਕ ਵਿਅਕਤੀ ਨੇ ਦੁਕਾਨ ਨੂੰ ਲੁੱਟਣ ਲਈ ਸ਼ੀਸ਼ੇ ਦੇ ਸ਼ੋਕੇਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਇਹ ਘਟਨਾ ਐਤਵਾਰ ਦੁਪਹਿਰੇ 2 ਵਜੇ ਦੇ ਕਰੀਬ ਵਾਪਰੀ। ਪੁਲਿਸ ਨੇ ਇੱਕ ਬਿਆਨ 'ਚ ਕਿਹਾ ਕਿ ਇੱਕ ਆਦਮੀ, ਜਿਸ ਨੇ ਕਾਲੇ ਰੰਗ ਦਾ ਕੱਪੜੇ ਨਾਲ ਮੂੰਹ ਢੱਕਿਆ ਹੋਇਆ ਸੀ ਤੇ ਕਾਲੇ ਕੱਪੜੇ ਪਾਏ ਹੋਏ ਸੀ, ਸਟੋਰ 'ਚ ਦਾਖਲ ਹੋਇਆ ਤੇ ਇੱਕ ਹਥਿਆਰ ਦੀ ਵਰਤੋਂ ਕਰਕੇ ਸ਼ੀਸ਼ੇ ਦੇ ਡਿਸਪਲੇ ਕੇਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਸ਼ੀਸ਼ਾ ਨਹੀਂ ਟੁੱਟਿਆ ਤਾਂ ਸ਼ੱਕੀ ਮੌਕੇ ਤੋਂ ਭੱਜ ਗਿਆ ਤੇ ਗਵਾਹਾਂ ਨੇ ਉਸ ਨੂੰ ਮਾਲ ਦੇ ਬਾਹਰ ਖੜੀ 2001 ਦੀ ਸਿਲਵਰ ਕ੍ਰਿਸਲਰ ਸੈਬਰਿੰਗ ਵਿੱਚ ਦਾਖਲ ਹੁੰਦੇ ਵੇਖਿਆ। ਪੁਲਿਸ ਦਾ ਕਹਿਣਾ ਹੈ ਕਿ ਬਾਅਦ 'ਚ ਉਹਨਾਂ ਨੇ ਮਿਰਬਰੂਕ ਲੇਨ ਦੇ 2600 ਬਲਾਕ 'ਚ ਵਾਹਨ ਨੂੰ ਖਾਲੀ ਪਾਇਆ ਤੇ ਵਾਹਨ ਨੂੰ ਜ਼ਬਤ ਕਰ ਲਿਆ। ਡੈਸ਼ ਐਂਡ ਨਿਗਰਾਨੀ ਕੈਮਰੇ ਰੱਖਣ ਵਾਲੇ ਨਿਵਾਸੀਆਂ ਤੇ ਕਾਰੋਬਾਰਾਂ, ਖਾਸ ਕਰਕੇ ਮਿਰੋਬਰੂਕ ਲੇਨ ਅਤੇ ਮਾਲ ਦੇ ਨੇੜੇ ਲੋਕਾਂ ਨੂੰ ਦੁਪਹਿਰ 1 ਵਜੇ ਤੋਂ 3 ਵਜੇ ਦੇ ਵਿਚਾਲੇ ਸੰਭਾਵਿਤ ਸਬੂਤਾਂ ਲਈ ਆਪਣੇ ਕੈਮਰਿਆਂ ਦੀ ਜਾਂਚ ਕਰਨ ਲਈ ਕਿਹਾ ਜਾਂਦਾ ਹੈ। ਟੈਕਮਸੇ ਮਾਲ ਦੇ ਬੁਲਾਰੇ ਨੇ ਘਟਨਾਵਾਂ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਕਿਹਾ ਹੈ ਕਿ ਮਾਲ 'ਚ ਆਮ ਵਾਂਗ ਕਾਰੋਬਾਰ ਚੱਲ ਰਿਹਾ ਹੈ ਤੇ ਸਾਰੇ ਹੀ ਸਟੋਰ ਖੁੱਲ੍ਹੇ ਨੇ। ਉਹਨਾਂ ਕਿਹਾ, ਸਾਡੀ ਨੀਤੀ ਤੇ ਪ੍ਰਕਿਰਿਆਵਾਂ ਦੇ ਅਨੁਸਾਰ ਅਸੀਂ ਆਪਣੇ ਖਰੀਦਦਾਰਾਂ ਦੀ ਸੁਰੱਖਿਆ ਨੂੰ ਬਹੁਤ ਗੰਭੀਰਤਾ ਨਾਲ ਲੈਂਦੇ ਹਾਂ ਤੇ ਕਿਸੇ ਵੀ ਕਿਸਮ ਦੀ ਹਿੰਸਾ ਜਾਂ ਅਪਰਾਧਿਕ ਗਤੀਵਿਧੀ ਨੂੰ ਬਰਦਾਸ਼ਤ ਨਹੀਂ ਕਰਾਂਗੇ ਅਤੇ ਆਪਣੇ ਗਾਹਕਾਂ ਦੀ ਨਿਰੰਤਰ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ। ਜ਼ਿਕਰ ਖਾਸ ਹੈ ਕਿ ਟੋਰਾਂਟੋ ਪੁਲਿਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਹਨਾਂ ਦੋਸ਼ੀਆਂ ਦੀ ਫੋਟੋ ਸਾਂਝੀ ਕੀਤੀ ਗਈ ਹੈ। ਫੋਟੋ ਸਾਂਝੀ ਕਰਨ ਦੇ ਨਾਲ-ਨਾਲ ਟੋਰਾਂਟੋ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਉਹ ਇਹਨਾਂ ਲੋਕਾਂ ਬਾਰੇ ਕੋਈ ਵੀ ਜਾਣਕਾਰੀ ਰੱਖਦੇ ਨੇ ਜਾਂ ਫਿਰ ਇਹਨਾਂ ਸ਼ੱਕੀਆਂ ਦੀ ਪਛਾਣ ਕਰਦੇ ਨੇ ਤਾਂ ਤੁਰੰਤ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। ਇਸ ਤੋਂ ਇਲਾਵਾ ਜੇਕਰ ਕੋਈ ਵਿਅਕਤੀ ਆਪਣੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ ਪਰ ਪੁਲਿਸ ਦੀ ਇਸ ਕੇਸ ਨੂੰ ਸੋਲਵ ਕਰਨ ਦੇ ਵਿੱਚ ਮਦਦ ਕਰਨਾ ਚਾਹੁੰਦਾ ਹੈ ਤਾਂ ਉਸ ਦੀ ਪਛਾਣ ਗੁਪਤ ਰੱਖਣ ਦਾ ਵੀ ਭਰੋਸਾ ਦਿਵਾਇਆ ਗਿਆ ਹੈ। ਵਿਰੋਧ ਦੇ ਪ੍ਰਦਰਸ਼ਨ ਕਾਰਨ ਕਲਾਸਰੂਮਸ ਦੇ ਵਿੱਚ ਨਾਕਾਬੰਦੀ ਤੇ ਭੰਨਤੋੜ ਤੋਂ ਬਾਅਦ ਮੈਕਗਿਲ ਵਿਦਿਆਰਥੀ ਯੂਨੀਅਨ ਨਾਲ ਸੰਬੰਧ ਤੋੜਨ ਲਈ ਤਿਆਰ ਹੈ। ਵਕੀਲ ਦਾ ਕਹਿਣਾ ਹੈ ਕਿ ਮਾਨਤਾ ਪ੍ਰਾਪਤ ਵਿਦਿਆਰਥੀ ਯੂਨੀਅਨ ਤੋਂ ਵੱਖ ਹੋਣਾ ਇੰਨਾ ਆਸਾਨ ਨਹੀਂ ਹੈ, ਕਿਉਂਕਿ ਇਹ ਸੂਬੇ ਦੁਆਰਾ ਮਾਨਤਾ ਪ੍ਰਾਪਤ ਹੁੰਦੇ ਨੇ। ਪਰ ਮੈਕਗਿਲ ਯੂਨੀਵਰਸਿਟੀ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਕਰੋ ਤਾਂ ਠੀਕ ਹੈ, ਪਰ ਕਿਸੇ ਨੂੰ ਵੀ ਭੰਨਤੋੜ ਕਰਨ ਦੀ ਇਜਾਜ਼ਤ ਨਹੀਂ ਹੈ। ਮੈਕਗਿਲ ਯੂਨੀਵਰਸਿਟੀ ਪਿਛਲੇ ਹਫ਼ਤੇ ਫਲਸਤੀਨ ਪੱਖੀ ਵਿਰੋਧ ਪ੍ਰਦਰਸ਼ਨਾਂ ਕਾਰਨ ਕਲਾਸਰੂਮਸ ਤੱਕ ਪਹੁੰਚ ਬੰਦ ਹੋਣ ਤੇ ਭੰਨ ਤੋੜ ਤੋਂ ਬਾਅਦ McGill University Students Society of McGill University ਨਾਲ ਆਪਣੇ ਇਕਰਾਰਨਾਮੇ ਦੇ ਸੰਬੰਧਾਂ ਨੂੰ ਤੋੜ ਰਹੀ ਹੈ।
ਅੰਤਰਿਮ ਡਿਪਟੀ ਪ੍ਰੋਵੋਸਟ ਐਂਜਲਾ ਕੈਂਪਬੈਲ ਨੇ ਵਿਦਿਆਰਥੀਆਂ ਨੂੰ ਭੇਜੇ ਇੱਕ ਈਮੇਲ 'ਚ ਕਿਹਾ ਕਿ ਕਿਸੇ ਵੀ ਧਿਰ ਨੂੰ ਬਿਨਾਂ ਕਿਸੇ ਗਲਤੀ ਦੇ ਰਿਸ਼ਤਾ ਖਤਮ ਕਰਨ ਦੀ ਇਜਾਜ਼ਤ ਹੈ, ਬਸ਼ਰਤੇ ਕਿ ਸਮਝੌਤੇ ਦੇ ਮੈਮੋਰੰਡਮ ਦੇ ਅਨੁਸਾਰ ਪਹਿਲਾਂ ਤੋਂ ਵਿਚੋਲਗੀ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਉਹਨਾਂ ਅੱਗੇ ਕਿਹਾ ਹੈ ਕਿ ਸਕੂਲ ਉਹ ਵਿਚੋਲਗੀ ਪ੍ਰਕਿਰਿਆ ਸ਼ੁਰੂ ਕਰੇਗਾ ਜੋ 2 ਹਫ਼ਤਿਆਂ ਤੱਕ ਚੱਲੇਗੀ। ਇੱਕ ਅਧਿਕਾਰਿਤ ਫੈਸਲਾ ਜੂਨ 'ਚ ਜਨਤਕ ਨਹੀਂ ਕੀਤਾ, ਰਿਪੀਟ, ਇੱਕ ਅਧਿਕਾਰਿਤ ਫੈਸਲਾ ਜੂਨ 'ਚ ਜਨਤਕ ਕੀਤਾ ਜਾਵੇਗਾ। SSMU McGill ਵਿਖੇ ਅੰਡਰਗ੍ਰੈਜੂਏਟ ਵਿਦਿਆਰਥੀਆਂ ਦੀ ਨੁਮਾਇੰਦਗੀ ਕਰਨ 'ਚ ਇੱਕ ਮਹੱਤਵਪੂਰਨ ਤੇ ਇਤਿਹਾਸਕ ਭੂਮਿਕਾ ਨਿਭਾਉਂਦਾ ਹੈ। SSMU ਦੀ ਲੀਡਰਸ਼ਿਪ ਨਾ ਤਾਂ ਸਰਬਸੰਮਤੀ ਨਾਲ ਰਹੀ ਹੈ ਤੇ ਨਾ ਹੀ ਸਪਸ਼ਟ ਤੌਰ ਤੇ ਮੈਕਗਿਲ ਵਿਖੇ ਮਾਨਤਾ ਪ੍ਰਾਪਤ ਦਰਜੇ ਤੋਂ ਬਿਨਾਂ ਸਮੂਹਾਂ ਤੋਂ ਆਪਣੇ ਆਪ ਨੂੰ ਵੱਖ ਕਰਨ ਜਾਂ ਰੱਦ ਕਰਨ 'ਚ ਰਹੀ ਹੈ, ਜੋ ਸਰਗਰਮੀ ਦੇ ਰੂਪਾਂ ਵਜੋਂ ਭੰਨ ਤੋੜ, ਡਰਾਉਣ ਧਮਕਾਉਣ ਤੇ ਰੁਕਾਵਟ ਦੇ ਕੰਮਾਂ ਦਾ ਸਮਰਥਨ ਕਰਦੇ ਨੇ ਜਾਂ ਉਹਨਾਂ 'ਚ ਸ਼ਾਮਿਲ ਹੁੰਦੇ ਨੇ। ਈਮੇਲ 'ਚ ਕਿਹਾ ਗਿਆ, ਅਸੀਂ ਇਸ ਨੂੰ ਸਪਸ਼ਟ ਤੌਰ ਤੇ ਰੱਦ ਕਰਦੇ ਹਾਂ। ਵਿਰੋਧ ਪ੍ਰਦਰਸ਼ਨ ਅਸਲ 'ਚ ਯੂਨੀਵਰਸਿਟੀ ਜੀਵਨ ਦਾ ਹਿੱਸਾ ਹੈ। ਸਾਡੀਆਂ ਨੀਤੀਆਂ ਤੇ ਕਾਨੂੰਨ ਸ਼ਾਂਤੀਪੂਰਨ ਇਕੱਠ ਅਤੇ ਪ੍ਰਗਟਾਵੇ ਦੀ ਆਜ਼ਾਦੀ ਦੀ ਰੱਖਿਆ ਕਰਦੇ ਨੇ। ਕੈਂਪਬੈਲ ਨੇ ਕਿਹਾ, ਭੰਨ ਤੋੜ, ਰੁਕਾਵਟ, ਧਮਕੀਆਂ ਤੇ ਹਿੰਸਾ ਇਹਨਾਂ ਸੁਰੱਖਿਆਵਾਂ ਦੇ ਅੰਦਰ ਨਹੀਂ ਆਉਂਦੀਆਂ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਉਕਤ ਘਟਨਾ ਦੇ ਨਾਲ ਜੁੜੀਆਂ ਵੀਡੀਓ ਵੀ ਵੇਖੀਆਂ ਜਾ ਸਕਦੀਆਂ ਨੇ। ਈਮੇਲ ਪੱਤਰ 'ਚ ਕਿਹਾ ਗਿਆ ਹੈ ਕਿ ਪਿਛਲੇ ਹਫ਼ਤੇ SSMU ਨੇ 3 ਦਿਨਾਂ ਦੀ ਹੜਤਾਲ ਦੀ ਇਜਾਜ਼ਤ ਦਿੱਤੀ ਤੇ ਘੱਟੋ-ਘੱਟ ਚੁੱਪਚਾਪ ਸਮਰਥਨ ਕੀਤਾ, ਜਿਸ ਕਾਰਨ ਦਰਜਨਾਂ ਕਲਾਸਾਂ ਬਲਾਕ ਜਾਂ ਵਿਘਨ ਪਾਈਆਂ ਗਈਆਂ। ਕੈਂਪਬੈਲ ਇੱਕ ਘਟਨਾ ਦਾ ਹਵਾਲਾ ਦਿੰਦੇ ਨੇ ਜਿੱਥੇ ਵਿਅਕਤੀਆਂ ਨੇ ਲਾਲ ਪੇਂਟ ਨਾਲ ਭਰੇ ਅੱਗ ਬੁਝਾਊ ਯੰਤਰ ਨਾਲ ਇੱਕ ਸ਼ੀਸ਼ੇ ਦੇ ਦਫ਼ਤਰ ਦੇ ਦਰਵਾਜ਼ੇ ਨੂੰ ਤੋੜ ਦਿੱਤਾ। ਉਹ ਕਹਿੰਦੇ ਨੇ ਕਿ ਪੇਂਟ ਪੂਰੇ ਦਫ਼ਤਰ 'ਚ ਛਿੜਕਿਆ ਗਿਆ ਸੀ ਅਤੇ ਇੱਕ ਸਟਾਫ ਮੈਂਬਰ ਸਿੱਧਾ ਮਾਰਿਆ ਗਿਆ ਸੀ। ਕੈਂਪਬੈਲ ਮੁਤਾਬਿਕ ਮੈਕਗਿਲ ਵਿਖੇ ਕਿਸੇ ਨੂੰ ਵੀ ਕਦੇ ਵੀ ਆਪਣੇ ਕੰਮ ਜਾਂ ਪੜ੍ਹਾਈ ਵਾਲੀ ਥਾਂ ਤੇ ਅਜਿਹਾ ਅਨੁਭਵ ਨਹੀਂ ਕਰਨਾ ਚਾਹੀਦਾ। ਇਹ ਵਿਰੋਧ ਪ੍ਰਦਰਸ਼ਨ ਯੂਨੀਵਰਸਿਟੀ ਦੇ ਇਜ਼ਰਾਈਲ ਨਾਲ ਜੁੜੇ ਨਿਵੇਸ਼ਾਂ ਨੂੰ ਲੈ ਕੇ 3 ਦਿਨਾਂ ਦੇ ਵਿਦਿਆਰਥੀਆਂ ਦੀ ਹੜਤਾਲ ਦੌਰਾਨ ਹੋਇਆ ਹੈ। SSMU ਦੇ ਅਨੁਸਾਰ ਲਗਭਗ 4000 ਵਿਦਿਆਰਥੀਆਂ ਨੇ ਜਨਮਤ ਸੰਗ੍ਰਹਿ 'ਚ ਹਿੱਸਾ ਲਿਆ ਹੈ ਤੇ ਹੜਤਾਲ ਦਾ ਪ੍ਰਸਤਾਵ 72% ਸਮਰਥਨ ਨਾਲ ਪਾਸ ਹੋ ਗਿਆ। SSMU ਦੇ ਪ੍ਰਧਾਨ ਡਾਇਮੈਟਰੀ ਟੇਲਰ ਨੇ ਕਿਹਾ ਕਿ ਇਹ ਫੈਸਲਾ ਵਿਦਿਆਰਥੀਆਂ ਦੀ ਹੜਤਾਲ ਦੇ ਬਾਅਦ ਆਇਆ ਹੈ, ਜੋ ਕੁੱਲ ਮਿਲਾ ਕੇ ਪ੍ਰਕਿਰਿਆਵਾਂ, ਦਿਸ਼ਾ ਨਿਰਦੇਸ਼ਾਂ ਤੇ ਉਪ ਨਿਯਮਾਂ ਦੇ ਅੰਦਰ ਰਹੀ ਹੈ। ਜਿੱਥੋਂ ਤੱਕ ਪੇਂਟ ਨਾਲ ਵਾਪਰੀ ਘਟਨਾ ਵਰਗੀਆਂ ਬਹੁਤ ਜ਼ਿਆਦਾ ਕਾਰਵਾਈਆਂ ਦਾ ਸਵਾਲ ਹੈ, ਉਹਨਾਂ ਕਿਹਾ ਕਿ SSMU ਨੇ ਉਹਨਾਂ ਵਿਵਹਾਰਾਂ ਨੂੰ ਉਤਸ਼ਾਹਿਤ ਨਹੀਂ ਕੀਤਾ। ਟੇਲਰ ਨੇ ਕਿਹਾ ਕਿ ਅਸੀਂ ਸ਼ੁਰੂ ਵਿੱਚ ਹੀ ਸਖਤੀ ਨਾਲ ਕਿਹਾ ਸੀ ਕਿ ਵਿਦਿਆਰਥੀਆਂ ਤੋਂ ਵਿਦਿਆਰਥੀ ਆਚਾਰ ਸੰਹਿਤਾ ਦੀ ਪਾਲਣਾ ਕਰਨ ਦੀ ਉਮੀਦ ਕੀਤੀ ਜਾਂਦੀ ਹੈ, ਕਿ ਇੱਕ ਸਵੈ ਇੱਛਤ ਹੜਤਾਲ ਸੀ। ਅਸੀਂ ਕਿਸੇ ਨੂੰ ਵੀ ਹਿੱਸਾ ਲੈਣ ਲਈ ਮਜਬੂਰ ਨਹੀਂ ਕਰ ਸਕਦੇ ਜੇਕਰ ਉਹ ਨਹੀਂ ਚਾਹੁੰਦੇ। ਕਲਾਸ ਰੂਮਸ ਨੂੰ ਬੰਦ ਕਰਨਾ ਉੱਥੇ ਸਵੈਇੱਛਤ ਪਹਿਲੂ ਤੋਂ ਬਾਹਰ ਹੋ ਜਾਂਦਾ ਹੈ। ਉਹਨੇ ਕਿਹਾ ਹੈ ਕਿ ਤਾਲਮੇਲ ਵਾਲੇ ਸਮਾਗਮ ਦਿਸ਼ਾ ਨਿਰਦੇਸ਼ਾਂ ਦੇ ਅੰਦਰ ਆਉਂਦੇ ਨੇ, ਪਰ ਕੁਝ ਸਮੂਹਾਂ ਨੇ ਆਪਣੀ ਮਰਜ਼ੀ ਕੀਤੀ ਹੈ। ਉਹਨਾਂ ਕਿਹਾ ਕਿ SSMU ਕੋਲ ਨਿਯਮਾਂ ਨੂੰ ਲਾਗੂ ਕਰਨ ਦਾ ਕੋਈ ਤਰੀਕਾ ਨਹੀਂ ਹੈ। ਇਹ ਸਕੂਲ ਤੇ ਨਿਰਭਰ ਕਰਦਾ ਹੈ ਕਿ ਉਹ ਉਹਨਾਂ ਨੂੰ ਲਾਗੂ ਕਰੇ। ਉਹਨਾਂ ਕਿਹਾ ਕਿ SSMU ਕੁਝ ਵਿਵਹਾਰਾਂ ਨੂੰ ਰੋਕਣ ਲਈ ਸੁਰੱਖਿਆ ਕਰਮਚਾਰੀ ਨਹੀਂ ਰੱਖ ਸਕਦਾ। ਮੈਕਗਿਲ ਵਿਖੇ ਸਮਾਜ ਸ਼ਾਸਤਰ ਦੇ ਐਸੋਸੀਏਟ ਪ੍ਰੋਫੈਸਰ ਬੈਰੀ ਰਲਿਨ ਵਿਦਿਆਰਥੀ ਯੂਨੀਅਨ ਦਾ ਸਮਰਥਨ ਕਰ ਰਹੇ ਨੇ। ਉਹ ਇੱਕ ਕਿਰਤ ਮਾਹਰ ਵੀ ਨੇ ਤੇ ਉਹਨਾਂ ਕਿਹਾ ਕਿ SSMU ਵਰਗੀਆਂ ਵਿਦਿਆਰਥੀ ਐਸੋਸੀਏਸ਼ਨਜ਼ ਕਿਊਬੈਕ 'ਚ ਸਿਰਫ ਇੱਕ ਹੋਰ ਅਕੈਡਮਿਕ ਕਲੱਬ ਜਾਂ ਵਿਦਿਆਰਥੀ ਵਕਾਲਤ ਸਮੂਹ ਨਹੀਂ ਹੈ। ਇੱਕ ਕਿਰਤ ਯੂਨੀਅਨ ਨਾਲ ਉਹਨਾਂ ਦੀ ਤੁਲਨਾ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ ਉਹਨਾਂ ਕੋਲ ਸੂਬੇ 'ਚ ਵਧੇਰੇ ਢਾਂਚਾ ਅਤੇ ਪ੍ਰਤੀਨਿਧਤਾ ਹੈ। ਉਸਨੇ SSMU ਨਾਲ ਸੰਬੰਧ ਤੋੜਨ ਲਈ ਮੈਕਗਿਲ ਪ੍ਰਸ਼ਾਸਨ ਦੀ ਤਿੱਖੀ ਆਲੋਚਨਾ ਕੀਤੀ, ਇਸ ਨੂੰ ਵਿਦਿਆਰਥੀਆਂ ਦੀ ਬੋਲਣ ਦੀ ਆਜ਼ਾਦੀ ਤੇ ਇਕੱਠ ਦੀ ਆਜ਼ਾਦੀ ਦੀ ਹੈਰਾਨੀਜਨਕ ਉਲੰਘਣਾ ਕਿਹਾ। ਉਸਨੇ ਯੂਨੀਵਰਸਿਟੀ ਤੇ ਦੋਸ਼ ਲਾਇਆ ਹੈ ਕਿ ਉਹ ਕੈਂਪਸ 'ਚ ਵਿਦਿਆਰਥੀਆਂ ਦੀ ਪ੍ਰਗਟਾਵੇ ਦੀ ਆਜ਼ਾਦੀ ਨੂੰ ਸੀਮਿਤ ਕਰਨ ਲਈ ਕਦਮ ਚੁੱਕ ਰਹੀ ਹੈ, ਇਹ ਨਿਰਧਾਰਿਤ ਕਰਕੇ ਕਿ ਵਿਦਿਆਰਥੀਆਂ ਨੂੰ ਕਿਹੜੇ ਮੁੱਦਿਆਂ ਤੇ ਬੋਲਣ ਦੀ ਇਜਾਜ਼ਤ ਹੈ ਤੇ ਕਿਹੜਿਆਂ ਤੇ ਨਹੀਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।